ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਸ਼੍ਰੀ ਰਾਕੇਸ਼ ਅਗਰਵਾਲ IPS ਅਤੇ DCP investigation Ludhiana ਦੀਆਂ ਹਦਾਇਤਾਂ ਅਨੁਸਾਰ ਗੱਡੀਆਂ ਚੋਰੀ ਕਰਨ ਵਾਲੇ ਇੰਟਰਸਟੇਟ ਗਿਰੋਹ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ, ਜਿਸ ਦੇ ਤਹਿਤ ਮਿਤੀ 17 ਮਾਰਚ 2021 ਨੂੰ ਕ੍ਰਾਈਮ ਬ੍ਰਾਂਚ ਲੁਧਿਆਣਾ ਦੀ ਪੁਲਿਸ ਪਾਰਟੀ ਨੇ ਮੁਖਬਰੀ ਦੇ ਆਧਾਰ ਤੇ ਦੋਸ਼ੀ ਅਮਨਪ੍ਰੀਤ ਸਿੰਘ ਅਤੇ ਮਿੱਕੀ ਸਹਾਨੀ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚੋਰੀ ਦੀਆਂ 16 ਗੱਡੀਆਂ ਬਰਾਮਦ ਕੀਤੀਆਂ। ਦੱਸਿਆ ਜਾ ਰਿਹਾ ਹੈ ਕਿ ਦੋ ਦੋਸ਼ੀ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਦੋਸ਼ੀ ਅਮਨਪ੍ਰੀਤ ਸਿੰਘ ਉਰਫ ਅਮਨ ਉੱਪਰ ਪਹਿਲਾਂ ਵੀ ਇੱਕ ਮੁਕੱਦਮਾ ਥਾਣਾ ਸਰਾਭਾ ਨਗਰ ਲੁਧਿਆਣਾ ਵਿਖੇ ਦਰਜ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਨੇ ਜਿਹੜੇ ਗੱਡੀਆਂ ਚੋਰੀ ਕਰਨ ਵਾਲਾ ਗੈਂਗ ਹੈ, ਉਹਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਚਲਾਈ ਸੀ, ਜਿਹਦੇ ਵਿੱਚ CIA staff ਦੀ ਟੀਮ ਨੂੰ ਇੱਕ ਸਫਲਤਾ ਹਾਸਿਲ ਹੋਈ ਤੇ ਇੱਕ ਗੈਂਗ ਜੋ ਕਿ ਚੋਰੀ ਦੀ ਗੱਡੀਆਂ ਨੂੰ ਪਹਿਲਾਂ ਚੋਰੀ ਕਰਦਾ ਸੀ ਵੱਖ-ਵੱਖ ਸਟੇਟਾਂ ਤੋਂ, ਉਸ ਤੋਂ ਬਾਅਦ ਉਹਨਾਂ ਗੱਡੀਆਂ ਦੇ ਉੱਪਰ ਜਾਲੀ ਨੰਬਰ ਪਲੇਟ ਲਗਾ ਕੇ ਤੇ ਇੰਜਨ ਨੰਬਰ, ਚੈਸਿਸ ਨੰਬਰ ਉਹਨਾਂ ਦਾ ਚੇਂਜ ਕਰਕੇ ਤੇ ਜਿਹੜੀ ਗੱਡੀਆਂ ਟੋਟਲ ਲਾਸ ਵਾਲੀਆਂ ਹੁੰਦੀ ਸੀਗੀਆਂ, ਉਹਨਾਂ ਦੀ ਆਰਸੀ ਵਰਤ ਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਤੇ ਇਹ ਗੈਂਗ ਗੱਡੀਆਂ ਨੂੰ ਲੁਕਾਉਣ ਲਈ ਜਿਹੜੀ ਪਾਰਕਿੰਗ ਹੁੰਦੀਆਂ ਹੈ, ਉਹਨਾਂ ਪਾਰਕਿੰਗਾਂ ਦੇ ਵਿੱਚ ਇਹ ਗੱਡੀਆਂ ਨੂੰ ਖੜ੍ਹੀ ਕਰਾ ਦਿੰਦੇ ਸੀ ਤਾਂ ਕਿ ਪੁਲਿਸ ਦੀ ਨਜ਼ਰ ਉਹਨਾਂ ਤੱਕ ਨਾ ਪਵੇ ਤੇ ਗ੍ਰਾਹਕ ਜਦੋਂ ਵੀ ਇਹਨਾਂ ਨੂੰ ਟਕਰਾ ਜਾਂਦਾ ਸੀ, ਉਹ ਪਾਰਕਿੰਗ ਲੋਟ ਤੋਂ ਹੀ ਸਿੱਧੀ ਗੱਡੀ ਨੂੰ ਚੁਕਵਾ ਦਿੰਦੇ ਸੀ। ਉਸ ਗੈਂਗ ਨੂੰ ਅਸੀਂ ਫੜਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ। 16 ਲਗਜ਼ਰੀ ਗੱਡੀਆਂ, ਜਿਹਦੇ ਵਿੱਚ ਫੋਰਚੂਨਰ ਵਗੈਰਾ ਇਹ ਸਾਰੀਆਂ ਲਗਜ਼ਰੀ ਗੱਡੀਆਂ ਹੈ, ਉਹ ਅਸੀਂ ਬਰਾਮਦ ਕਰ ਲਈਆਂ ਹਨ। ਦੋ ਮੈਂਬਰਸ ਇਸ ਗੈਂਗ ਦੇ ਅਸੀਂ ਫੜਨ ਦੇ ਵਿੱਚ ਸਫਲਤਾ ਹਾਸਿਲ ਕਰ ਲਈ ਹੈ ਤੇ ਜਿਹੜੇ ਬਾਕੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਔਰ ਜਿਹੜੇ ਗੈਂਗ ਦੇ ਮੈਂਬਰ ਆਏ ਹਨ, ਉਹਨਾਂ ਨੂੰ ਫੜਨ ਲਈ ਪੁਲਿਸ ਦੀ ਛਾਪੇਮਾਰੀ ਜਾਰੀ ਹੈ, ਜਿਨ੍ਹਾਂ ਨੂੰ ਕਿ ਅਸੀਂ ਜਲਦੀ ਹੀ ਫੜ ਲਵਾਂਗੇ। ਜਿਹੜੇ ਦੋ ਮੈਂਬਰ ਅਸੀਂ ਫੜੇ ਹਨ, ਉਹਨਾਂ ਦੇ ਵਿੱਚ ਅਮਨਪ੍ਰੀਤ ਸਿੰਘ ਉਰਫ ਅਮਨ, ਜੋ ਕਿ ਲੁਧਿਆਣੇ ਦਾ ਹੀ ਰਹਿਣ ਵਾਲਾ ਹੈ, ਤੇ ਮਿੱਕੀ ਸਾਹਨੀ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਅਸੀਂ ਫੜ ਲਿਆ ਹੈ ਤੇ ਬਾਕੀ ਇੱਕ ਰੋਹਿਨ ਔਰ ਲਾਡੀ ਨਾਂ ਦੇ ਦੋ ਮੁਲਜ਼ਮ ਹਲੇ ਦੌੜੇ ਹੋਏ ਹੈ, ਉਹਨਾਂ ਨੂੰ ਵੀ ਫੜਨ ਲਈ ਕੋਸ਼ਿਸ਼ਾਂ ਜਾਰੀ ਹੈ। ਇਹ ਜਿਹੜੀ ਫੋਰਚੂਨਰ, ਆਮ ਤੌਰ ਤੇ ਇਹ ਲਗਜ਼ਰੀ ਗੱਡੀਆਂ ਜਿਹੜੀ ਚੋਰੀ ਕਰਦੇ ਸੀ, ਫੋਰਚੂਨਰ, ਇਨੋਵਾ, ਡਸਟਰ, ਇਸ ਤਰੀਕੇ ਦੀ ਇਹ ਗੱਡੀਆਂ ਚੋਰੀ ਕਰਦੇ ਸੀ, ਜਿਨ੍ਹਾਂ ਨੂੰ ਕਿ ਅਸੀਂ 16 ਗੱਡੀਆਂ ਨੂੰ ਰਿਕਵਰ ਇਹਨਾਂ ਦੇ ਪੋਜੈਸ਼ਨ ਤੋਂ ਬਰਾਮਦ ਕਰ ਲਿਆ ਹੈ।
ਸਰ, RTO office ਦਾ ਵੀ ਕੋਈ ਬੰਦਾ ਇਨਵੋਲਵ ਹੈ?
ਉਹ ਸਾਰੀ ਹੁਣ ਡੂੰਘਾਈ ਨਾਲ ਜਦੋਂ ਤਫਤੀਸ਼ ਹੋਵੇਗੀ, ਉਹਦੇ ਵਿੱਚ ਪਤਾ ਲੱਗੂਗਾ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਇਹੀ ਸੀ ਕਿ ਗੱਡੀ ਪਹਿਲਾਂ ਚੋਰੀ ਕਰ ਲੈਣੀ, ਫਿਰ ਟੋਟਲ ਲਾਸ ਵਾਲੀ ਸੇਮ ਗੱਡੀ ਇਹਨਾਂ ਨੇ ਦੇਖਣੀ, ਉਸ ਗੱਡੀ ਦੇ ਇੰਜਨ ਨੰਬਰ, ਚੈਸਿਸ ਨੰਬਰ, ਉਹ ਆਪਣੀ ਜਿਹੜੀ ਚੋਰੀ ਵਾਲੀ ਗੱਡੀ ਦੇ ਇੰਜਨ ਨੰਬਰ, ਚੈਸਿਸ ਨੰਬਰ ਮਿਟਾ ਕੇ ਉਹ ਟੋਟਲ ਲਾਸ ਗੱਡੀ ਦੇ ਨੰਬਰ ਲਗਾ ਦੇਣੇ ਤੇ ਫਿਰ ਉਸ ਨੂੰ ਗ੍ਰਾਹਕ ਨੂੰ ਵੇਚ ਦੇਣਾ। ਤੇ ਉਹ ਸਾਰੀ ਇਸ ਗੱਡੀ ਨੂੰ ਲੁਕਾਉਣ ਲਈ ਇਹ ਪਾਰਕਿੰਗ ਦਾ ਸਹਾਰਾ ਲੈਂਦੇ ਸੀ, ਪਾਰਕਿੰਗ ਦੇ ਵਿੱਚ ਖੜ੍ਹੀ ਕਰ ਦਿੰਦੇ ਸੀ। ਸਾਰੇ ਹੀ ਪਾਰਕਿੰਗ ਜਿਹੜੇ ਓਨਰ ਹਨ, ਜਿਹੜੇ ਠੇਕੇਦਾਰ ਹਨ, ਉਹਨਾਂ ਨੂੰ ਸਾਡੀ ਵਾਰਨਿੰਗ ਹੈ ਕਿ ਜੋ ਵੀ ਕੋਈ ਗੱਡੀ ਉਹਨਾਂ ਦੀ ਪਾਰਕਿੰਗ ਦੇ ਵਿੱਚ ਖੜ੍ਹੀ ਹੁੰਦੀ ਹੈ, ਉਹਦਾ ਪ੍ਰੋਪਰ ਡਾਟਾਬੇਸ ਰੱਖਿਆ ਜਾਵੇ, ਪੂਰਾ ਹਿਸਾਬ ਕਿਤਾਬ ਰੱਖਿਆ ਜਾਵੇ ਕਿ ਕਿਹੜਾ ਬੰਦਾ ਖੜ੍ਹਾ ਕਰਕੇ ਜਾ ਰਿਹਾ ਹੈ। ਤੇ ਜੇ 7 ਦਿਨ ਤੋਂ ਵੱਧ ਗੱਡੀ ਖੜ੍ਹੀ ਰਹਿੰਦੀ ਹੈ ਉਹਨਾਂ ਦੇ ਪਾਰਕਿੰਗ ਦੇ ਵਿੱਚ, ਤੇ ਇਮੀਡੀਏਟਲੀ ਉਹ 7 ਦਿਨ ਬਾਅਦ ਥਾਣੇ ਦੇ ਨੀਅਰੈਸਟ ਜਿਹੜਾ ਪੁਲਿਸ ਸਟੇਸ਼ਨ ਹੈ ਉਹਨਾਂ ਦਾ, ਉੱਥੇ ਤੱਕ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਕਿ ਪੁਲਿਸ ਉਸ ਗੱਡੀ ਨੂੰ ਚੈੱਕ ਕਰ ਸਕੇ ਕਿ ਗੱਡੀ ਕਿਤੇ ਚੋਰੀ ਦੀ ਤਾਂ ਨਹੀਂ ਹੈ।
ਪਹਿਲਾਂ ਵੀ ਪਰਚੇ
ਕਿਹੜੇ ਕਿਹੜੀਆਂ ਪਾਰਕਿੰਗ 'ਚ ਫੜੇ ਗਏ?
ਇਹਨਾਂ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਦੇ ਖਿਲਾਫ ਇੱਕ ਦੋ ਪਰਚੇ ਪਹਿਲੇ ਵੀ ਹੈ। ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਜਿਹੜਾ ਨੰਬਰ ਚੇਂਜ ਕਰਦੇ ਸੀ, ਇਹ ਆਰਟੀਏ ਡਿਪਾਰਟਮੈਂਟ ਦੇ ਵੀ ਬੰਦੇ ਲੋਕ ਵਿੱਚੋਂ ਹੁੰਦੇ ਨੇ?
ਉਹ ਡੂੰਘਾਈ ਨਾਲ ਜਦੋਂ ਅਸੀਂ ਤਫਤੀਸ਼ ਕਰਾਂਗੇ, ਉਹਦੇ ਵਿੱਚ ਸਾਹਮਣੇ ਆਊਗਾ ਕਿ ਕਿਹੜੇ ਕਿਹੜੇ ਕਬਾੜੀਏ ਇਹਦੇ ਵਿੱਚ ਇਨਵੋਲਵਡ ਹੈ, ਕਿੱਦਾਂ ਇਹ ਜਿਹੜਾ ਨੰਬਰ ਚੇਂਜ ਕਰਦੇ ਸੀ, ਕਿ ਆਰਟੀਏ ਆਫਿਸ ਨੂੰ ਦੱਸਦੇ ਸੀ, ਕਿ ਉਹਨਾਂ ਤੋਂ ਐਨਓਸੀ ਲੈਂਦੇ ਸੀ, ਨਹੀਂ ਲੈਂਦੇ ਸੀ, ਉਹ ਸਾਰਾ ਕੁਝ।
ਤੁਹਾਡੇ ਵੱਲੋਂ ਇੱਕ ਨੋਟਿਸ ਵੀ ਜਾਰੀ ਹੋਇਆ ਸੀਗਾ ਕਿ ਜਿੰਨੇ ਕਬਾੜੀ ਸ਼ਹਿਰ ਦੇ ਵਿੱਚ ਹੈਗੇ ਨੇ, ਉਹ ਆਪਣਾ ਸਾਰਾ ਪ੍ਰੋਪਰ ਮੇਨਟੇਨ ਕਰਕੇ ਰੱਖਣਗੇ ਬੁੱਕ, ਜਿੰਨੀਆਂ ਗੱਡੀਆਂ ਉਹਨਾਂ ਕੋਲ ਆਉਂਦੀਆਂ, ਕਿੰਨੀਆਂ ਨਹੀਂ। ਲੇਕਿਨ ਸਰ, ਕਦੀ ਉਸ ਤੇ ਜਾ ਕੇ ਤੁਸੀਂ ਕਿਤਾਬਾਂ ਬੁੱਕ ਚੈੱਕ ਕੀਤੀਆਂ? ਮੈਂ ਇੱਕ ਸਟਿੰਗ ਕੀਤਾ ਸੀਗਾ, ਉਹਦੇ ਵਿੱਚ ਗੱਡੀ ਸਾਡੇ ਕੋਲ ਸਰੇਆਮ ਲਿੱਤੀ ਜਾਂਦੀ ਹੈ, ਕੋਈ ਵੀ ਸਾਡੇ ਕੋਲ ਡਾਕੂਮੈਂਟ ਨਹੀਂ ਪੁੱਛਣ ਸਰ, ਤੁਹਾਡੇ ਜਿਹੜੇ ਬਿਆਨ ਹੁੰਦੇ, ਤੁਸੀਂ ਜੋ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਮੇਨਟੇਨ ਕੀਤਾ ਜਾਵੇ, ਲੇਕਿਨ ਉਹ ਤੇ ਚੈਕਿੰਗ ਕਿਉਂ ਨਹੀਂ ਹੁੰਦੀ? ਕਿੰਨੀਆਂ ਗੱਡੀਆਂ ਇਸ ਸਮੇਂ ਲੁਧਿਆਣਾ ਸ਼ਹਿਰ ਦੇ ਵਿੱਚ ਕੱਟ ਵੱਢ ਹੁੰਦੀਆਂ, ਚਾਸੀਆਂ ਇੱਧਰ ਦੀ ਉੱਧਰ ਜਾਂਦੀਆਂ, ਲੇਕਿਨ ਸਰ, ਤੁਸੀਂ ਇੱਕ ਕਹਿ ਦਿੰਦੇ ਹੋ ਤੇ ਉਸ ਤੋਂ ਬਾਅਦ ਕੋਈ ਚੈਕਿੰਗ ਰੂਟੀਨ ਨਹੀਂ ਹੁੰਦੀ।
ਦੇਖੋ, ਇਹ ਤਾਂ ਜਦੋਂ ਵੀ ਅਸੀਂ ਆਰਡਰ ਇਸ਼ੂ ਕਰਦੇ ਹਾਂ, ਉਹ ਉਹਨਾਂ ਦੀ ਅਸੀਂ ਰੂਟੀਨ ਦੇ ਵਿੱਚ ਚੈਕਿੰਗ ਵੀ ਕਰਦੇ ਹਾਂ। ਐਂਡ ਇਹ ਸਾਰੇ ਹੀ ਕਬਾੜੀਏਜ਼ ਨੂੰ ਪਹਿਲਾਂ ਅਸੀਂ ਆਰਡਰ ਦਿੱਤਾ ਸੀ ਕਿ ਜਦੋਂ ਵੀ ਕੋਈ ਗੱਡੀ ਖਰੀਦਣੀ ਹੈ, ਉਹ ਗੱਡੀ ਦੇ ਪ੍ਰੋਪਰ ਕਾਗਜ਼ ਵਗੈਰਾ ਚੈੱਕ ਕੀਤੇ ਜਾਣ ਐਂਡ ਇਹ ਚੈੱਕ ਕੀਤਾ ਜਾਵੇ ਕਿ ਜਿਹੜੇ ਬੰਦੇ ਤੋਂ ਉਹ ਗੱਡੀ ਖਰੀਦ ਰਹੇ ਹੈ, ਉਹ ਕੋਈ ਚੋਰ ਤਾਂ ਨਹੀਂ ਹੈ, ਉਹ ਓਰੀਜਨਲ ਗੱਡੀ ਦਾ ਮਾਲਿਕ ਉਹੀ ਹੈ। ਇਸ ਤੋਂ ਇਲਾਵਾ ਜਦੋਂ ਕਬਾੜੀਏ ਦੇ ਕੋਈ ਜੇ ਟੋਟਲ ਲਾਸ ਗੱਡੀ ਖਰੀਦੀ ਹੈ, ਉਹ ਟੋਟਲ ਲਾਸ ਗੱਡੀ ਜਦੋਂ ਖਰੀਦਦੇ ਹੈ ਤੇ ਉਹਦੀ ਆਰਸੀ ਡੀਟੀਓ ਆਫਿਸ, ਆਰਟੀਏ ਆਫਿਸ ਜਮ੍ਹਾਂ ਕਰਾਣੀ ਹੁੰਦੀ ਹੈ ਤਾਂ ਕਿ ਉਹ ਡਿਸਟਰੋਏ ਹੋ ਸਕੇ।
ਕੁਝ ਵੀ ਨਹੀਂ ਕਰਾਉਂਦੇ ਸਰ।
ਤੇ ਜੇ ਨਹੀਂ ਜਮ੍ਹਾਂ ਕਰਾਣਗੇ ਐਂਡ ਉਸ ਆਰਸੀ ਨੂੰ ਕਿਸੇ ਇਸ ਤਰੀਕੇ ਦੇ ਗੈਂਗ ਨੂੰ ਵੇਚ ਦੇਣਗੇ, ਤੇ ਉਹ ਅੱਗੇ ਉਨ ਕ੍ਰਿਮੀਨਲ ਕੇਸ ਦਾ ਭਾਗੀਦਾਰ ਬਣ ਜਾਣਗੇ। ਇਸ ਕੇਸ ਦੇ ਵਿੱਚ ਵੀ ਜਿਹੜੇ ਜਿਹੜੇ ਕਬਾੜੀਏ ਨੇ ਇਸ ਤਰੀਕੇ ਦੀ ਟੋਟਲ ਲਾਸ ਦੀ ਗੱਡੀ ਤਾਂ ਵੇਚੀ ਨਹੀਂ, ਆਪਾਂ ਕੇਵਲ ਆਰਸੀ ਦੇ ਰਹੇ ਹਾਂ, ਆਰਸੀ ਵੇਚ ਰਹੇ ਹਾਂ। ਆਰਸੀ ਕਾਗਜ਼ ਦੀ ਪੰਨੇ ਦੀ ਕੀ ਵੈਲਿਊ ਹੈ? ਤੁਸੀਂ ਗੱਡੀ ਦੇ ਨਹੀਂ ਰਹੇ। ਇਹਦਾ ਮਤਲਬ ਹੈ ਕਿ ਕਬਾੜੀਆ ਵੀ ਕ੍ਰਿਮੀਨਲ ਮਾਈਂਡਡ ਹੈ।
ਲੇਕਿਨ ਉਹ ਓਨਰ ਵੀ ਫਸਿਆ ਨਾ ਸਰ, ਜਿਹਨੇ ਗੱਡੀ ਉਹਨੂੰ ਦਿੱਤੀ ਸੀਗੀ ਇੱਕ ਵਿਸ਼ਵਾਸ ਦੇ ਉੱਤੇ।
ਉਹ ਦੇਖੋ, ਓਨਰ ਦੀ ਤਾਂ ਅਸੀਂ ਚੈੱਕ ਕਰਾਂਗੇ ਬਾਅਦ ਦੇ ਵਿੱਚ ਕਿ ਕੀ ਉਹਦੀ ਕ੍ਰਿਮੀਨਲ ਇੰਟੈਂਸ਼ਨ ਹੈ, ਕਿ ਉਸ ਨੂੰ ਨਹੀਂ ਪਤਾ ਹੈ ਕਿ ਨਹੀਂ ਪਤਾ, ਉਹ ਸਾਰਾ ਕੁਝ ਚੈੱਕ ਕਰਾਂਗੇ। ਲੇਕਿਨ ਕਬਾੜੀਏ ਜਿਸ ਨੇ ਇਸ ਤਰੀਕੇ ਦਾ ਕੰਮ ਕੀਤਾ ਹੋਵੇਗਾ, ਪਹਿਲਾਂ ਵੀ ਅਸੀਂ ਕੇਸਿਸ ਦੇ ਵਿੱਚ ਕਬਾੜੀਏ ਨੂੰ ਹਰ ਵਾਰੀ ਜੋ ਕੋਈ ਕਬਾੜੀਆ ਇਸ ਤਰੀਕੇ ਦਾ ਗੜਬੜ ਕਰਦਾ ਹੈ, ਉਸ ਨੂੰ ਕੇਸ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਇਸ ਵਾਰ ਵੀ ਰੱਖਿਆ ਜਾਊਗਾ।
ਸੀਏ 2 ਦੇ ਸਾਹਮਣੇ ਇੱਕ ਕਬਾੜੀ ਹੈ ਜੀ, ਉਹ ਸਰੇਆਮ ਬੈਕ ਸਾਈਡ ਤੇ ਬੋਡੀ, ਵੱਡੀ ਵੱਡੀ ਟਰੱਕ ਦੀ ਜਿਹੜੀ ਬੋਡੀਜ਼ ਹੁੰਦੀ ਹੈ, ਉਹ ਡਿਸਟਰੋਏ ਕਰ ਦਿੰਦਾ ਵਾ, ਲੇਕਿਨ ਅੰਦਰ ਖਾਤੇ।
ਦੇਖੋ, ਇਹ ਤਾਂ ਕਬਾੜੀਏ ਦਾ ਤਾਂ ਕੰਮ ਕਈ ਵਾਰੀ ਹੁੰਦਾ ਹੈ ਕਿ ਉਸਨੇ ਕਬਾੜ ਖਰੀਦਣਾ ਹੁੰਦਾ ਹੈ, ਲੇਕਿਨ ਜੇ ਕੋਈ ਇਸ ਤਰੀਕੇ ਦੀ ਅਣਗਹਿਲੀ ਕਰੂਗਾ, ਕ੍ਰਿਮੀਨਲ ਇੰਟੈਂਸ਼ਨ ਹੋਵੇਗੀ, ਉਸ ਦੇ ਖਿਲਾਫ ਬਿਲਕੁਲ ਐਕਸ਼ਨ ਹੋਵੇਗਾ।
ਸਰ, ਪਾਰਕਿੰਗ ਮਾਲਿਕ ਵੀ ਕੋਈ ਇਨਵੋਲਵ ਨੇ? ਪਾਰਕਿੰਗ ਮਾਲਿਕ ਦੀ ਅਗਰ ਗੱਲ ਕੀਤੀ ਜਾਵੇ।
ਇਹ ਮਿੱਕੀ ਸਾਹਨੀ ਪਾਰਕਿੰਗ ਵਾਲੀ ਹੈ।
ਮਿੱਕੀ ਸਾਹਨੀ ਦਾ ਪਾਰਕਿੰਗ ਦਾ ਆਪਣਾ ਠੇਕਾ ਹੈ।
ਸਰ, ਇੱਕ ਸਿਟੀ ਦੇ ਵਿੱਚ ਨਾ ਕਾਫੀ ਜ਼ਿਆਦਾ ਪਾਰਕਿੰਗ ਲੋਟ ਬਣੇ ਹੋਏ, ਕਿਸੇ ਕੋਲ ਪਲਾਟ ਹੈਗਾ, ਉਹਨੇ ਉਹਨੂੰ ਪਾਰਕਿੰਗ 'ਚ ਕਨਵਰਟ ਕਰਤਾ, ਆਪਣੇ ਲੈਵਲ ਤੇ ਫੀਸ ਲੈ ਰਹੇ, ਔਰ ਉੱਥੇ ਅਗਰ ਇੱਦਾਂ ਦਾ ਇਲੀਗਲ ਪਰਪਸ ਲਈ ਯੂਜ਼ ਕੀਤਾ ਜਾ ਰਿਹਾ, ਉਹਦੇ ਲਈ ਪੁਲਿਸ ਕਿਸ ਤਰ੍ਹਾਂ ਜਾਂ ਐਮਸੀ ਦੇ ਨਾਲ ਜਾਂ ਕਿਸ ਤਰ੍ਹਾਂ?
ਇਹਦੇ ਕਾਰਪੋਰੇਸ਼ਨ ਦੇ ਨਾਲ ਅਸੀਂ ਮਿਲ ਕੇ ਇਸ ਤਰੀਕੇ ਦੇ ਸਾਰੇ ਹੀ ਲੋਟਸ ਦੀ ਚੈਕਿੰਗ ਕਰਵਾਵਾਂਗੇ। ਜੇ ਕਿਸੇ ਨੇ ਆਪਣੇ ਤੌਰ ਤੇ ਉਹ ਲਿਆ ਹੋਇਆ ਹੈ ਤੇ ਕਾਰਪੋਰੇਸ਼ਨ ਦੀ ਪਰਮਿਸ਼ਨ ਉਹਨਾਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ, ਤਾਂ ਕਿ ਜੋ ਉਹਨਾਂ ਦਾ ਰੈਜ਼ੀਡੈਂਸ਼ੀਅਲ ਕੋਈ ਪਲਾਟ ਹੈ, ਜੇ ਕਮਰਸ਼ੀਅਲ ਐਕਟੀਵਿਟੀ ਲਈ ਯੂਜ਼ ਹੋ ਰਿਹਾ ਹੈ, ਉਹ ਪਰਮਿਸ਼ਨ ਲੈ ਕੇ ਹੀ ਕੀਤਾ ਜਾਵੇ।
ਜਿਹੜੀ ਇਹ 16 ਗੱਡੀਆਂ ਰਿਕਵਰ ਹੋਈਆਂ ਨੇ?
ਇਹ ਗੱਡੀਆਂ ਅਸੀਂ ਦਿੱਲੀ, J&K ਔਰ ਵੱਖ-ਵੱਖ ਸਟੇਟਾਂ ਤੋਂ ਚੋਰੀਆਂ ਹੋਈਆਂ। ਆਮ ਤੌਰ ਤੇ ਬਾਹਰਲੇ ਸਟੇਟਾਂ ਤੋਂ ਗੱਡੀਆਂ ਚੋਰੀ ਕਰਦੇ ਸੀ ਕਿ ਤਾਂ ਕਿ ਉਹਨੂੰ ਪਾਰਕਿੰਗ ਦੇ ਵਿੱਚ ਲੁਕਾਣਾ ਈਜ਼ੀ ਹੋ ਜਾਏ। ਜੇ ਲੋਕਲ ਗੱਡੀ ਪਾਰਕਿੰਗ ਦੇ ਵਿੱਚ ਖੜੀ ਹੋਵੇਗੀ, ਕਈ ਵਾਰੀ ਓਨਰ ਹੀ ਚੱਕਰ ਮਾਰ ਕੇ ਸਾਰੇ ਲੋਟਸ ਨੂੰ ਪਾਰਕਿੰਗ ਦੇ ਚੈੱਕ ਕਰਕੇ ਆਪਣੀ ਗੱਡੀ ਨੂੰ ਲੱਭ ਲੈਂਦਾ ਸੀ। ਇਸ ਕਰਕੇ ਕਈ ਵਾਰੀ ਇਹਨਾਂ ਦੇ ਨਾਲ ਇਸ ਤਰੀਕੇ ਦਾ ਹੋਇਆ ਕਿ ਲੋਕਲ ਗੱਡੀ ਚੋਰੀ ਹੋਈ ਤੇ ਓਨਰ ਹੀ ਆ ਗਿਆ 2-3 ਦਿਨ ਬਾਅਦ ਕਿ ਮੇਰੀ ਗੱਡੀ ਇੱਥੇ ਕੌਣ ਖੜੀ ਕਰ ਗਿਆ ਹੈ, ਤੇ ਉਹ ਇਹਨਾਂ ਨੂੰ ਵਾਪਸ ਦੇਣੀ ਪਈ। ਤੇ ਇਸ ਕਰਕੇ ਇਹ ਫਿਰ ਇਹਨਾਂ ਨੇ ਮੋਡਸ ਆਪਰੈਂਡੀ ਬਣਾ ਲਿਆ ਕਿ ਬਾਹਰੋਂ ਹੀ ਗੱਡੀ ਚੋਰੀ ਕਰਨੀ ਹੈ।
ਸਰ, ਸਪੈਸੀਫਿਕ ਪਾਰਕਿੰਗ ਲੋਟ ਜਿੱਥੋਂ ਇਹ ਰਿਕਵਰ ਹੋਈਆਂ?
ਇਹ ਮੌਕੇ ਦੇ ਹਿਸਾਬ ਨਾਲ ਯੂਜ਼ ਕਰ ਲੈਂਦੇ ਸੀ ਕਿ ਜੀ ਜਿੱਥੇ ਵੀ ਕੋਈ ਇਹਨਾਂ ਨੂੰ ਲੱਗਿਆ ਕਿ ਪੁਲਿਸ ਦੀ ਚੈਕਿੰਗ ਉਸ ਲੋਟ ਦੇ ਵਿੱਚ ਘੱਟ ਹੋ ਰਹੀ ਹੈ। ਚੋਰ ਵੀ ਆਪਣਾ ਦੇਖੋ ਜੀ, ਪੁਲਿਸ ਦਾ ਔਰ ਇਹਨਾਂ ਦਾ ਤਾਂ ਜੋ ਹੈ ਨਾ ਜੀ, ਇਸ ਤਰੀਕੇ ਦਾ ਹੈ ਕਿ ਇਹ ਦੇਖ ਲੈਂਦੇ ਸੀ ਪੁਲਿਸ ਅੱਜਕੱਲ੍ਹ ਇਸ ਏਰੀਏ ਦੇ ਵਿੱਚ ਐਕਟਿਵ ਹੈ ਤੇ ਦੂਜੇ ਲੋਟ ਦੇ ਵਿੱਚ ਖੜੀ ਕਰ ਦਿੰਦੇ ਸੀ। ਜਦੋਂ ਪੁਲਿਸ ਦੀ ਕੋਈ ਚੈਕਿੰਗ ਹੋਣੀ, ਕਿਉਂਕਿ ਪਾਰਕਿੰਗ ਲੋਟ ਦਾ ਠੇਕਾ ਵੀ ਇਹਨਾਂ ਕੋਲ ਸੀ, ਇਹ ਕਹਿ ਦਿੰਦੇ ਸੀ ਕਿ ਜੀ ਇਹ ਗੱਡੀ ਤਾਂ ਕੱਲ੍ਹ ਹੀ ਆਈ ਹੈ ਜੀ, ਇਸ ਤਰੀਕੇ ਦਾ ਸੀ।
ਸਰ, ਕੁਝ ਨਵੀਂ ਗਾਈਡਲਾਈਨਸ ਆਈਆਂ?
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.